ये तो Sukhna Lake का नज़ारा फिर कैसा लगा?
बहुत अच्छा है जी, पर गर्मी बहुत है, टेम्परेचर काफ़ी हाई है।
ਤੇ ਗਰਮੀ ਕਰਕੇ ਕਿੱਦਾਂ ਦਾ ਮੌ- ਲੱਗ ਰਿਹਾ ਇੱਥੇ ਆ ਕੇ?
ਸਰ, ਗਰਮੀ ਬਹੁਤ ਹੈ ਵੈਸੇ, ਟੈਂਪਰੇਚਰ ਵੀ ਹਾਈ ਆ, ਪਰ ਇੰਜੋਏ ਫੁੱਲ ਕਰ ਰਹੇ ਹਾਂ ਆਪਣਾ।
ਹੂੰ ਹੂੰ ਇੰਜੋਏ।
Use of air conditioners.
ਹੂੰ ਕੁਝ ਸੁਧਾਰ ਹੋ ਸਕਦਾ?
Yes, they should minimize the use of air conditioners, obviously.
ਹੂੰ ਅੱਤ ਦੀ ਝੁਲਸਾ ਦੇਣ ਵਾਲੀ ਪੈ ਰਹੀ ਗਰਮੀ ਦੇ ਕਰਕੇ ਹਰ ਜਨ ਜੀਵਨ ਕਾਫੀ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋ ਰਿਹਾ। ਇਸ ਵੇਲੇ ਅਸੀਂ ਚੰਡੀਗੜ੍ਹ ਦੀ Sukhna Lake ਦੇ ਉੱਪਰ ਮੌਜੂਦ ਹਾਂ, ਜਿੱਥੇ ਕਿ ਜੋ ਤਸਵੀਰਾਂ ਨੇ ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ ਕਿ ਜਿਹੜਾ ਝੀਲ ਦਾ ਪਾਣੀ ਹੈ ਉਹ ਅੱਠ ਤੋਂ ਦਸ ਫੁੱਟ ਤੱਕ ਡਾਊਨ ਜਾ ਚੁੱਕਿਆ ਹੈ ਤੇ ਅਜਿਹੇ ਦੇ ਵਿੱਚ ਜਿਹੜੇ ਅ, ਜੋ ਲੋਕ ਇੱਥੇ ਪਹੁੰਚ ਵੀ ਰਹੇ ਨੇ ਇੱਕਾ ਦੁੱਕਾ, ਉਹਨਾਂ ਨੂੰ ਵੀ ਅੱਤ ਦੀ ਗਰਮੀ ਦੇ ਵਿੱਚ ਕਾਫੀ ਮੁਸ਼ਕਿਲ ਹੋ ਰਹੀ ਹੈ। ਤੇ ਜੋ ਸਥਿਤੀ ਬਣੀ ਹੋਈ ਹੈ ਕਿ ਸੈਲਾਨੀ ਘੱਟ ਆਉਣ ਦੇ ਕਰਕੇ ਜਿਹੜੇ ਵੋਟਿੰਗ ਕਰਦੇ ਹੈਗੇ ਨੇ ਉਹਨਾਂ ਦੇ ਕਾਰੋਬਾਰ ਤੇ ਵੀ ਪ- ਕਾਫੀ ਜ਼ਿਆਦਾ ਅਸਰ ਹੋ ਰਿਹਾ। ਤੇ ਨਾਲ ਇੱਕ ਖਾਸ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਇੰਨੀ ਝੁਲਸਾ ਦੇਣ ਵਾਲੀ ਗਰਮੀ ਪੈ ਰਹੀ ਹੈ ਕਿ ਜਿੱਥੇ ਲੋਕਾਂ ਦਾ ਪਸੀਨੇ ਕਰਕੇ ਬੁਰਾ ਹਾਲ ਹੈ, ਉੱਥੇ ਦੂਜੇ ਪਾਸੇ ਜਿਹੜੀਆਂ ਕਿ ਅ, ਪਾਣੀ ਵਾਲੇ ਜੀਵ ਹੈਗੇ ਨੇ, ਮਛਲੀਆਂ ਨੇ, ਉਹ ਵੀ ਅ, ਮਰ ਰਹੀਆਂ ਹੈਗੀਆਂ ਨੇ। ਤੇ ਅਜਿਹੇ ਦੇ ਵਿੱਚ ਜਿੱਥੇ ਕਿ ਵਿਭਾਗ ਦੇ ਵੱਲੋਂ ਅ, ਪਾਰਾ ਪੰਤਾਲੀ ਪਲੱਸ ਹੋਣ ਦਾ ਜਿਹੜਾ ਕਿ ਦਾਅਵਾ ਕੀਤਾ ਜਾ ਰਿਹਾ ਤੇ ਇਸ ਮੌਸਮ ਨੂੰ ਲੈ ਕੇ ਰੈੱਡ ਅਲਰਟ ਜਾਰੀ ਕੀਤਾ ਗਿਆ ਤੇ ਲੋਕਾਂ ਨੂੰ ਘਰ ਤੋਂ ਬਾਹਰ ਨਾ ਨਿਕਲਣ ਦੀ ਜਿਹੜੀ ਹੈ ਉਹ ਸਲਾਹ ਦਿੱਤੀ ਗਈ ਹੈ। ਜੇਕਰ ਜ਼ਰੂਰੀ ਕੰਮ ਹੋਵੇ ਤਾਂ ਹੀ ਘਰ ਤੋਂ ਬਾਹਰ ਨਿਕਲਣ। ਪਰ Sukhna Lake ਦੇ ਉੱਪਰ ਜਿਹੜਾ ਜਿਸ ਤਰ੍ਹਾਂ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸੈਲਾਨੀ ਪਹੁੰਚ ਰਹੇ ਨੇ, ਭਾਵੇਂ ਉਹ ਬੱਚੇ ਹੋਣ, ਕਪਲਸ ਹੋਣ ਜਾਂ ਫਿਰ ਫੈਮਿਲੀ ਹੋਣ, ਉਹ ਆਪਣੇ ਬੱਚਿਆਂ ਨੂੰ ਇਸ Sukhna Lake ਦਾ ਜਿਹੜਾ ਕਿ ਨਜ਼ਾਰਾ ਦਿਖਾਉਣ ਦੇ ਲਈ ਲੈ ਕੇ ਆ ਰਹੇ ਨੇ। ਪਰ ਜਿਹੜਾ ਪਾਣੀ ਦਾ ਪੱਧਰ ਡਾਊਨ ਜਾ ਰਿਹਾ ਹੈ, ਇਸ ਨੂੰ ਲੈ ਕੇ ਜਿਹੜਾ ਕਿ ਅ, ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਜ਼ਰੂਰ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਗਰਮੀ ਪੈ ਰਹੀ ਹੈ, ਪਾਣੀ ਦਾ ਲੈਵਲ ਲਗਾਤਾਰ ਘਟ ਰਿਹਾ। ਦੂਜੇ ਪਾਸੇ ਜਿਹੜੇ ਕਿ ਸੈਲਾਨੀਆਂ ਦੀ ਆਮਦ ਘੱਟ ਹੋਣ ਕਰਕੇ ਜਿਹੜੇ ਕਿ ਇਹ ਵੋਟਿੰਗ ਕਰਾਉਂਦੇ ਹੈਗੇ ਨੇ, ਉਹਨਾਂ ਦੇ ਕਾਰੋਬਾਰ ਤੇ ਵੀ ਕਾਫੀ ਜ਼ਿਆਦਾ ਅਸਰ ਪੈ ਰਿਹਾ। ਉਧਰ ਵਿਭਾਗ ਦੀ ਮੰਨੀਏ ਤਾਂ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਿਹੜੀ ਗਰਮੀ ਹੈ ਉਹ ਹੋਰ ਵੀ ਜ਼ਿਆਦਾ ਕਹਿਰ ਬਰਪਾ ਸਕਦੀ ਹੈ। ਤੋਂ ਜਿਹੜਾ ਕਿ ਟੈਂਪਰੇਚਰ ਹੈ ਚੰਡੀਗੜ੍ਹ ਦੇ ਵਿੱਚ ਉਹ ਪੰਤਾਲੀ ਪਲੱਸ ਹੋ ਸਕਦਾ ਹੈ ਅਤੇ ਅਜਿਹੇ ਦੇ ਵਿੱਚ ਕਾਫੀ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਦਿੱਕਤ ਵੀ ਆ ਸਕਦੀ ਹੈ, ਕਿਉਂਕਿ ਜਿਹੜੀ ਗਰਮੀ ਪੈ ਰਹੀ ਹੈ ਇਸ ਵਜ੍ਹਾ ਕਰਕੇ ਜਿਹੜਾ ਕਿ ਲੋਕਾਂ ਨੂੰ ਅ, ਜਿਹੜਾ ਕਿ ਸਕਿਨ ਪ੍ਰੋਬਲਮਸ ਹੋ ਰਹੀਆਂ ਨੇ, ਹੋਰ ਜਿਹੜੇ ਕਿ ਡਿਸੀਜ਼ ਦੇ ਪੇਸ਼ੈਂਟ ਹੈਗੇ ਨੇ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਮੁਸ਼ਕਿਲ ਭਰਾ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਕੁਝ ਜਿਹੜੇ ਲੋਕ ਪਹੁੰਚੇ ਹੈਗੇ ਨੇ, ਸਰ ਕਿਵੇਂ ਇੰਜੋਏ ਕਰ ਰਹੇ ਹੋ ਫਿਰ ਗਰਮੀ ਦੇ ਵਿੱਚ ਝੀਲ ਦਾ ਨਜ਼ਾਰਾ?
ਹਾਂਜੀ, ਗਰਮੀ ਦੇ ਵਿੱਚ ਹੀ ਪੂਰਾ ਝੀਲ ਦਾ ਨਜ਼ਾਰਾ।
ਅ, ਇੱਕ ਪਾਸੇ ਤਪਸ਼, ਦੂਜੇ ਪਾਸੇ ਠੰਡਕ।
ਠੰਡਕ, ਹਾਂਜੀ, ਬਹੁਤ ਵਧੀਆ।
ਹਾਂ, ਤੇ ਬੋਟਿੰਗ ਕਰਨ ਦਾ ਹੈ ਪਲਾਨ ਫਿਰ?
ਹਜੇ ਆਏ ਹਾਂ, ਸੋਚਦੇ ਪਏ ਹਾਂ ਕਰਨ।
ਹੂੰ ਤਾਂ ਮੈਮ ਤੁਹਾਨੂੰ ਕਿਵੇਂ ਲੱਗ ਰਹੀ ਹੈ ਇੱਥੇ ਆ ਕੇ?
ਵਧੀਆ ਲੱਗ ਰਿਹਾ।
ਹੂੰ ਪਹਿਲਾਂ ਵੀ ਆਉਂਦੇ ਰਹਿੰਦੇ ਹੋ?
ਨਹੀਂ, ਪਹਿਲੀ ਵਾਰੀ ਆਈ ਆ।
ਲੋਕਲ ਹੀ ਹੈਗੇ ਕਿ ਬਾਹਰੋਂ?
ਨਹੀਂ, ਬਾਹਰੋਂ।
ਬਾਹਰੋਂ ਆਏ ਹੋ, ਅੰਮ੍ਰਿਤਸਰ ਤੋਂ ਸਪੈਸ਼ਲ ਇੱਥੇ ਪਹੁੰਚੇ ਹੈਗੇ ਆ ਤੁਸੀਂ।
ਹਾਂਜੀ, ਅੰਮ੍ਰਿਤਸਰ, ਤਰਨ ਤਾਰਨ।
ਹਾਂਜੀ, ਅੰਮ੍ਰਿਤਸਰ।
ਹੂੰ ਸੋ ਜਿਸ ਤਰ੍ਹਾਂ ਦੇ ਨਾਲ ਰੈੱਡ ਅਲਰਟ ਹੈਗਾ ਹੈ ਵੀ ਮੌਸਮ ਨੂੰ ਲੈ ਕੇ, ਉਹ ਰਿਪੋਰਟ ਦੇਖੀ ਸੀ ਤੁਸੀਂ?
ਹਾਂਜੀ, ਦੇਖੀ ਸੀਗੀ।
ਹਾਂਜੀ, ਫਿਰ ਅੱਛਾ, ਛੁੱਟੀਆਂ ਹੋਣੀਆਂ, ਉਹਦਾ ਪਲਾਨ ਬਣਾ ਰਹੇ, ਚਲੋ ਘੁੰਮ ਆਈਏ।
ਹਾਂਜੀ।
ਪਰ ਜਿਹੜੀ ਗਰਮੀ ਪੈ ਰਹੀ ਹੈ, ਇਹਨੇ ਮੁਸ਼ਕਲ ਕਾਫੀ ਵਧਾਈ ਹੋਈ ਹੈ ਲੋਕਾਂ ਦੀ।
ਹਾਂਜੀ, ਬਹੁਤ ਜ਼ਿਆਦਾ ਗਰਮੀ ਬਹੁਤ ਪੈ ਰਹੀ ਹੈ, ਪਰ ਬੱਚੇ ਨਾਲ ਮੰਨਣਾ ਪੈਂਦਾ, ਆਉਣਾ ਪੈਂਦਾ ਨਾਲ।
ਹੂੰ ਹੂੰ ਹਾਂ, ਚਲੋ ਫਿਰ ਵੀ ਜਿਹੜੀ ਗਾਈਡਲਾਈਨਸ ਦਿੱਤੀਆਂ ਹੋਈਆਂ ਡਿਪਾਰਟਮੈਂਟ ਵੱਲੋਂ, ਧਿਆਨ ਜ਼ਰੂਰ ਰੱਖਿਓ ਤਾਂ ਕਿ ਗਰਮੀ ਤੋਂ ਬਚ ਸਕੋ। ਕੁਝ ਜਿਹੜੇ ਹੋਰ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ, ਕਿੱਥੋਂ ਆਏ ਹੋ?
ਪਟਿਆਲੇ ਤੋਂ ਜੀ।
ਹੈ?
ਪਟਿਆਲੇ ਤੋਂ।
ਪਟਿਆਲੇ ਤੋਂ ਸਪੈਸ਼ਲ ਇੱਥੇ ਘੁੰਮਣ ਆਏ ਹੋ?
ਹਾਂਜੀ ਹਾਂਜੀ, ਰੋਕ ਗਾਰਡਨ।
रॉक गार्डन, ये तो Sukhna Lake का नज़ारा फिर कैसा लगा?
ਬਹੁਤ ਅੱਛਾ ਹੈ ਜੀ, ਪਰ ਗਰਮੀ ਬਹੁਤ ਹੈ, ਟੈਂਪਰੇਚਰ ਕਾਫੀ ਹਾਈ ਹੈ।
हाँ, ਟੈਂਪਰੇਚਰ ਹਾਈ ਹੈ। ਫਿਰ ਜਿਹੜੀ ਰੈੱਡ ਅਲਰਟ ਕੀਤਾ ਗਿਆ ਵਿਭਾਗ ਦੇ ਵੱਲੋਂ ਕਿ ਜੇਕਰ ਜ਼ਰੂਰੀ ਕੰਮ ਹੋਵੇ ਤਾਂ ਹੀ ਘਰੋਂ ਬਾਹਰ ਨਿਕਲੋ, ਨਹੀਂ ਤਾਂ ਪ੍ਰੋਬਲਮ ਹੋ ਸਕਦੀਆਂ ਨੇ ਗਰਮੀ ਕਰਕੇ, ਉਹਨਾਂ ਦਾ ਪਤਾ ਹੈਗਾ ਤੁਹਾਨੂੰ?
ਨਹੀਂ ਜੀ, ਇੰਨਾ ਅਵੇਅਰ ਉਹਦੇ ਬਾਰੇ ਪਤਾ ਨਹੀਂ ਲੱਗਿਆ।
ਅੱਛਾ, ਤੇ ਕਿਵੇਂ ਇੰਜੋਏ ਕਰ ਰਹੇ ਹੋ ਫਿਰ ਤੇ?
ਹਾਂਜੀ। ਅੱਛਾ ਹੈ ਜੀ, ਗਰਮੀ ਬਹੁਤ ਹੈ।
ਅੱਛਾ, ਤੇ ਗਰਮ ਗਰਮੀ ਤੋਂ ਜਿਹੜੇ ਬਚਾਅ ਦੇ ਤਰੀਕੇ ਨੇ, ਉਹ ਪਤਾ ਨੇ ਕੀ ਕੀ ਨੇ?
ਹਾਂਜੀ। ਹਾਂਜੀ ਹਾਂਜੀ, ਸਾਰੇ ਬੱਚਿਆਂ ਦੇ ਹੱਥ 'ਚ ਵਾਟਰ ਬੋਟਲ ਹੈਗੀ ਹੈ, ਹੈਂਕੀ ਹੈ, ਟਾਵਲ ਹੈਂਕੀ ਹੈ, ਸਭ ਕੁਝ ਹੈ ਜੀ, ਪ੍ਰੀਕਾਸ਼ਨਸ ਨਾਲ ਰੱਖੀਆਂ ਨੇ।
ਹੂੰ ਹੂੰ ਅੱਛਾ।
ਹਾਂਜੀ।
ਮੈਮ, ਤੁਸੀਂ ਕਿੱਥੋਂ ਆਏ ਹੋ?
ਸਰ, ਪਟਿਆਲੇ ਤੋਂ।
ਪਟਿਆਲੇ ਤੋਂ ਆਏ ਹੋ, ਸਪੈਸ਼ਲ ਇੱਥੇ ਘੁੰਮਣ ਫਿਰਨ ਆਏ ਹੋ?
ਹਾਂਜੀ। ਹਾਂਜੀ ਸਰ।
ਤੇ ਗਰਮੀ ਕਰਕੇ ਕਿੱਦਾਂ ਦਾ ਮੌ- ਲੱਗ ਰਿਹਾ ਇੱਥੇ ਆ ਕੇ ਫਿਰ?
ਸਰ, ਗਰਮੀ ਬਹੁਤ ਹੈ ਵੈਸੇ, ਟੈਂਪਰੇਚਰ ਵੀ ਹਾਈ ਹੈ, ਪਰ ਇੰਜੋਏ ਫੁੱਲ ਕਰ ਰਹੇ ਹਾਂ ਆਪਣਾ।
ਹੂੰ ਹੂੰ ਇੰਜੋਏ ਪੂਰੇ ਪੂਰਾ ਗਰੁੱਪ ਆਇਆ ਤੁਹਾਡਾ?
ਹਾਂਜੀ ਸਰ, ਸਰ ਨਾਲ ਆਏ ਆਪਣੇ।
ਹੂੰ ਸੋ ਦੇਖ ਸਕਦੇ ਹੋ ਕਿ ਇਹ ਪੂਰੇ ਜਿਹੜੇ ਕਿ ਯੂਨੀਵਰਸਿਟੀ ਜਾਂ ਸਕੂਲ ਤੋਂ?
ਨਹੀਂ ਸਰ, ਕੰਪਿਊਟਰ centre ਤੋਂ।
Computer centre, Ashish computer centre ਜੀ, ਆਸ਼ੀਸ਼ ਕੰਪਿਊਟਰ ਸੈਂਟਰ ਸਨੌਰ ਤੋਂ ਜੀ।
ਅੱਛਾ ਅੱਛਾ, ਫਿਰ ਤੁਸੀਂ ਸਪੈਸ਼ਲੀ ਪਲਾਨ ਕੀਤਾ ਸੀ ਸਾਰੇ ਬੱਚਿਆਂ ਨੂੰ ਲੈ ਕੇ, ਪਰ ਇੱਕ ਵਾਰ ਜੇ ਰਿਪੋਰਟ ਦੇਖ ਲੈਂਦੇ ਨਾ ਵੈਦਰ ਦੀ, ਸ਼ਾਇਦ ਹੋਰ ਵਧੀਆ ਹੋ ਸਕਦਾ ਸੀਗਾ ਵੀ ਜੇ ਠੰਡਾ ਮੌਸਮ ਹੁੰਦਾ।
ਹਾਂਜੀ ਹਾਂਜੀ ਹਾਂਜੀ। ਨਾ ਜੀ, ਸਮਰ ਦਾ ਵੀ ਮਜ਼ਾ ਲੈਣਾ ਚਾਹੀਦਾ ਹੈ ਜੀ, ਹੈ ਨਾ?
ਅੱਛਾ, ਸੋ ਗਰਮੀ ਦਾ ਮਜ਼ਾ ਪਹਿਲੀ ਵਾਰ ਸੁਣਿਆ, ਠੰਡ ਦੇ ਤਾਂ ਫਿਰ।
ਹਾਂਜੀ ਹਾਂਜੀ। ਬਿਲਕੁਲ ਹੁੰਦਾ ਹੈ ਜੀ, ਬਿਲਕੁਲ ਹੁੰਦਾ ਹੈ, ਗਰਮੀ ਦਾ ਵੀ ਮਜ਼ਾ ਲੈਣਾ ਚਾਹੀਦਾ ਹੈ ਸਾਨੂੰ। ਅਸੀਂ ਹੈਬਚੁਅਲ ਹੋ ਗਏ ਏਸੀਜ਼ ਦੇ, ਹੈ ਨਾ?
ਹੂੰ ਹੂੰ
ਤਾਂ ਸਾਨੂੰ ਬਾਹਰ ਜਾਣਾ ਚਾਹੀਦਾ, ਆਪਣੇ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ, ਹੈ ਨਾ, ਇਸ ਤਰ੍ਹਾਂ ਕਰਨਾ ਚਾਹੀਦਾ ਕਿ ਅਸੀਂ ਗਰਮੀ ਦੇ ਵਿੱਚ ਸਹਿ ਸਕੀਏ।
ਹੂੰ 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 ਸੋ ਤੁਸੀਂ ਸਾਡੇ ਸਟੂਡੈਂਟ ਹੈਗੇ ਹੋ, ਵਾਤਾਵਰਣ ਦੀ ਜਿਹੜੀ ਹੈ ਸਾਂਭ ਸੰਭਾਲ ਨੂੰ ਲੈ ਕੇ ਕੀ ਲੱਗਦਾ, ਕਿਹੜੀ ਕਿੰਨੀ ਤਪਸ਼ ਵਧੀ ਹੋਈ ਹੈ, ਗਰਮੀ ਹੈਗੀ ਹੈ, ਕੀ ਵਜ੍ਹਾ ਹੈਗੀ ਇਹਦੀ?
Use of air conditioners because that is uh, because that is causing so much great amount of global warming.
ਹੂੰ ਪਲਾਂਟਸ ਵੀ ਲੋਕੀ ਨਹੀਂ ਲਗਾ ਰਹੇ। ਹੂੰ ਹੂੰ ਪਰ ਜੇਕਰ ਯੂਥ ਇਸ ਵੱਲ ਧਿਆਨ ਦੇਵੇਗਾ, ਸ਼ਾਇਦ ਕੁਝ ਸੁਧਾਰ ਹੋ ਸਕਦਾ।
Yes, they should minimize the use of air conditioners, obviously.
ਹੂੰ ਪਰ ਜੇ ਪਲਾਂਟਸ ਲਗਾਏ ਜਾਣ ਜਾਂ ਉਹ ਨਾਲ ਬਹੁਤ ਰਾ- ਰਾਹਤ ਮਿਲੇਗੀ।
That would also combat this heat temperature.
ਹੂੰ ਸੋ ਬਾਕੀ ਜਿਹੜਾ ਕਿ ਇਹ ਇਸ ਸਮੇਂ ਹਾਲਾਤ ਹੈਗੇ ਨੇ ਮੌਸਮ ਦੇ, ਇਹਦਾ ਜ਼ਿੰਮੇਵਾਰ ਵੀ ਇਨਸਾਨ ਖੁਦ ਹੀ ਹੈ।
Yeah.
ਬਾਈ ਜੀ, ਕਿਵੇਂ ਲੱਗ ਰਹੇ ਹੋ? ਗਰਮੀ ਪੂਰੀ ਕਹਿਰ ਵਰਪਾ ਰਹੀ ਹੈ, ਪਰ ਝੀਲ ਦਾ ਨਜ਼ਾਰਾ?
गर्मी बहुत ज़्यादा है, बहुत ज़्यादा है।
हाँ,
सेल्सियस काफ़ी मतलब फोर्टी थ्री से अबव चला गया, फोर्टी फाइव प्लस है।
फोर्टी फाइव PAPER है। हम्म तो फिर जब आप घूमने आए हो तो आपने रिपोर्ट देखी थी, वेदर रिपोर्ट भी चंडीगढ़ की क्या रहने वाली है?
हाँ जी, ये क्लाइमेट चेंज की वजह से धीरे धीरे बढ़ता ही जा रहा है कई सालों से, पिछले कई सालों से ऐसा हो रहा है।
हम्म हम्म लेकिन लगातार जो टेम्परेचर बढ़ रहा है, इसकी रिस्पॉन्सिबल खुद जो हम इंसान है।
इस पर गौ इंसान ही है और गवर्नमेंट को काफ़ी ध्यान देना चाहिए इस पर।
हाँ, लेकिन इंसान अगर अपना फ़र्ज समझ के एक बूटा प्लांट ज़रूर लगाए तो शायद हम बच सकते हैं गर्मी से।
बिल्कुल बिल्कुल जी, पेड़ लगाना तो इसके लिए काफ़ी फ़ायदेमंद हो सकता है क्लाइमेट चेंज के लिए।
ਹੂੰ ਹੂੰ ਸੋ ਬਾਕੀ ਜਿਹੜੇ ਦੇਖ ਸਕਦੇ ਹੋ ਤਸਵੀਰਾਂ ਕਿ ਕਿੰਨੀ ਵੱਡੀ ਜਿਹੜੀ ਕਿ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਇੱਥੇ ਪਹੁੰਚ ਰਹੇ ਨੇ, ਝੀਲ ਦਾ ਨਜ਼ਾਰਾ ਲੈ ਰਹੇ ਨੇ।
हाँ जी।
ਪਰ ਜਿਹੜੇ ਲੋਕ ਹੈਗੇ ਨੇ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਗਰਮੀ ਦੇ ਕਰਕੇ ਉਹਨਾਂ ਦਾ ਕਾਫੀ ਜ਼ਿਆਦਾ ਬੁਰਾ ਹਾਲ ਹੈ। ਕੁਝ ਜਿਹੜੇ ਫੈਮਲੀਜ਼ ਹੈਗੀਆਂ ਨੇ ਉਹ ਵੀ ਇੱਥੇ ਪਹੁੰਚ ਰਹੇ ਹੈਗੇ ਨੇ ਛੋਟੇ ਛੋਟੇ ਬੱਚਿਆਂ ਦੇ ਨਾਲ। ਤਾਂ ਗੱਲਬਾਤ ਕਰਦੇ ਹਾਂ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ ਹੋ?
ਜੰਮੂ।
ਜੰਮੂ ਤੋਂ ਆਏ, ਸਪੈਸ਼ਲ ਇੱਥੇ ਝੀਲ ਤੇ ਘੁੰਮਣ ਵਾਸਤੇ?
ਬਿਲਕੁਲ ਬਿਲਕੁਲ, ਝੀਲ ਤੇ ਰੌਕ ਗਾਰਡਨ, ਲੋਕਲ ਏਰੀਆ ਔਰ ਦੇਖਾਂਗੇ।
ਕੀ ਹਾਂ ਹਾਂ, ਸੋ ਬੱਚਿਆਂ ਨੂੰ ਵੀ ਨਾਲ ਲੈ ਕੇ, ਫੈਮਿਲੀ ਨਾਲ?
ਬਿਲਕੁਲ ਬਿਲਕੁਲ, ਬੱਚੇ, ਵਾਈਫ ਔਰ ਦੋਸਤ ਵੀ ਆਏ ਨੇ, ਉਹ ਥੋੜਾ ਕੰਮ ਸੀ ਉਦੋਂ ਚੱਲ ਗਏ।
ਹਾਂ ਹੂੰ
ਤਾਂ ਅਸੀਂ ਹੁਣ ਬਸ ਉਹੀ ਥੋੜੀ ਪ੍ਰੋਬਲਮ ਹੈ, ਬਾਕੀ ਤਾਂ ਬਹੁਤ ਅੱਛਾ ਚੰਡੀਗੜ੍ਹ ਦੇਖਣੇ ਵਾਲਾ।
ਅੱਛਾ, ਪਰ ਗਰਮੀ ਨੇ ਥੋੜਾ ਮਜ਼ਾ ਕਿਰਕਰਾ ਕੀਤਾ ਹੋਣਾ। ਹੂੰ ਹੂੰ ਹਾਂ, ਉਹ ਤਾਂ ਹੈ ਹੀ ਹੈ। ਚਲੋ ਠੀਕ ਹੈ, ਕਰੋ ਇੰਜੋਏ ਤੁਸੀਂ।
ਜੀ।
ਬਾਕੀ ਇਹ ਤੁਹਾਨੂੰ ਦਿਖਾਉਣ ਦਾ ਮਕਸਦ ਸਿਰਫ ਇਹੀ ਹੈ ਕਿ ਜਿਹੜੇ ਲੋਕ ਹੈਗੇ ਨੇ ਗਰਮੀ ਦੇ ਵਿੱਚ ਵੀ ਜਿਹੜਾ ਕਿ ਆਪਣਾ ਇੰਜੋਇਮੈਂਟ ਲਈ ਇੱਥੇ Sukhna Lake ਦੇ ਉੱਪਰ ਪਹੁੰਚ ਰਹੇ ਨੇ। ਪਰ ਅਸੀਂ ਵੀ ਇਹਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਤੁਸੀਂ ਜਿਹੜਾ ਕਿ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਮੌਸਮ ਵਿਭਾਗ ਦੇ ਵੱਲੋਂ, ਡਾਕਟਰਾਂ ਦੇ ਵੱਲੋਂ ਕਿ ਗਰਮੀ ਤੋਂ ਕਿਵੇਂ ਬਚਿਆ ਜਾ ਸਕੇ, ਉਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖੋ ਤਾਂ ਕਿ ਤੁਹਾਨੂੰ ਕੋਈ ਵੀ ਹੈਲਥ ਇਸ਼ੂ ਨਾ ਆਵੇ। ਸੋ ਜਿਹੜੇ ਅਪਡੇਟ ਲਈ ਜੁੜੇ ਰਹੋ Hamdard T V ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।